150 ਦੀ ਦੂਰੀ ਤੇ ਆ ਕੇ ਸਾਨੂੰ ਸਾਡੀ ਗਾਜਰਾਂ ਚੇਤੇ ਆ ਗਈਆਂ। ਅਸੀਂ ਆਪਣੀਆਂ ਗਾਜਰਾਂ ਖਾਣ ਲੱਗ ਪਏ ਆ, ਅੰਕਲ ਹੁਣੀ ਆਪਣੀਆਂ ਪੈਂਟਾਂ ਚੇਂਜ ਕਰਨ ਲੱਗ ਪਏ। 150 ਆ ਗਏ ਬਈ, 150 ਆ ਗਏ ਹੋਗੇ ਨਾ? 150 ਆ ਗਏ ਨਾ। ਸਾਡਾ ਪੂਰਾ ਹੁਣ ਸਫ਼ਰ ਕਿੰਨਾ ਰਹਿ ਗਿਆ ਹੋਰ? 250 ਕਿਲੋਮੀਟਰ ਹੋਰ ਰਹਿ ਗਿਆ ਲਗਭਗ। ਆਹ ਜਗ੍ਹਾ ਤੇ ਆਪਾਂ ਰੁਕੇ ਆ, Boyle River Settlement Outdoor Education Centre, Street James Walkway. Boyle River Mill. ਇਹਨਾਂ ਨੇ ਮੇਨ ਰੋਡ ਦੇ ਉੱਪਰ ਇੱਧਰ ਜਿਹੜੇ ਘਰ ਵਾ ਨਾ ਜਿੰਨੇ ਵੀ ਇੱਧਰ ਘਰ ਆ, ਮੈਨੂੰ ਲੱਗਦਾ ਵਿੱਚ ਸਾਰੀਆਂ ਮਿੱਲਾਂ ਇੱਥੇ ਪਈਆਂ ਹੁੰਦੀਆਂ, ਇੱਥੋਂ ਕੱਢ ਕੇ ਲੈ ਕੇ ਜਾਂਦੇ ਆ। ਉੱਦਾਂ ਆਹ ਵਾਲੀ ਜਿਹੜੀ ਸਪੇਸ ਆ ਨਾ, ਇਹ ਟਰੱਕ ਚੇਂਜ ਓਵਰ ਕਰਨ ਲਈ ਵੀ ਯੂਜ਼ ਕੀਤੀ ਜਾਂਦੀ ਆ, ਤਾਂ ਹੀ ਆਪਾਂ ਇੱਥੇ ਰੋਕ ਲਿਆ ਸੀ ਟਰੱਕ। ਨਿਊਜ਼ੀਲੈਂਡ ਦਾ ਇੱਕ ਹੋਰ ਟਾਊਨ ਹੈਗਾ, ਕਾਫੀ ਛੋਟਾ ਜਿਹਾ ਟਾਊਨ ਆ ਇਹ। ਇੱਥੇ ਜਿਹੜਾ ਪੰਪ ਆ ਨਾ, ਇਹ ਸੇਲ ਤੇ ਲਾਇਆ ਹੋਇਆ, ਮੈਨੂੰ ਲੱਗਦਾ ਇੱਧਰ ਆਵਾਜਾਈ ਕਾਫੀ ਜ਼ਿਆਦਾ ਘੱਟ ਹੋਣੀ ਆ। ਇਹ ਜਿਹੜਾ ਟਾਊਨ ਆ, ਇਹਦਾ ਨਾਮ ਹੈਗਾ ਸਪਰਿੰਗ ਜੰਕਸ਼ਨ ਆ ਇਹਦਾ। ਸੋ ਇੱਥੇ ਤੁਸੀਂ ਐਕਸਪਲੋਰ ਵਗੈਰਾ ਜੇ ਕਰਨਾ ਇਹਦਾ, ਇੱਧਰਲੇ ਪਾਸੇ ਹੈਗਾ ਆ ਕਾਫੀ ਕੁਛ। Explore Spring Junction, Lake Daniel track ਹੈਗਾ ਆ, gateway to the West Coast, Lake Christchurch track ਵਗੈਰਾ ਇੱਧਰਲੇ ਪਾਸੇ। ਤੇ ਸੀ ਲਾਇਨ ਵੀ ਹੈਗੇ ਆ ਇੱਥੇ, ਤੇ ਧੂੰਆਂ ਵਗੈਰਾ ਨਿਕਲਦਾ ਆ। ਤੇ ਪਹਾੜਾਂ ਦੇ ਵਿੱਚ ਜਿਹੜੇ ਆਪਣੇ ਗ੍ਰੇਨਾਈਟ ਪਹਾੜ ਆ, ਉਹਦੇ ਆ ਕਾਫੀ ਜ਼ਿਆਦਾ। ਅੰਕਲ ਤੁਸੀਂ ਆ? ਮੈਂ ਤਾਂ ਕਿਹਾ ਪਤਾ ਨਹੀਂ ਕਿਹੜਾ ਗੋਰਾ ਆ। ਹਾਂਜੀ, ਚੱਲੋ ਚਲੋ ਵੇ, ਚਲੋ ਚਲੀਏ, ਬੈਠੋ। ਹਾਂਜੀ, ਹੈ ਨਾ ਬੰਦ ਹੋਆ ਪੰਪ, ਪੰਪ ਸੇਲ ਤੇ ਲੱਗਿਆ ਹੋਇਆ ਵਾਲਾ। ਅੱਗੇ ਰੁਕ ਜਾਂਦੇ ਅਗਲੇ ਟਾਊਨ 'ਚ। ਚਲੋ ਆਜੋ, ਵਧੀਆ ਗਾਹਾਂ।
ਵਾਟਰਫਾਲ ਆ ਉੱਥੇ।
200 ਕਿਲੋਮੀਟਰ ਆ ਗਏ।
ਵੱਧ ਭਾਜੀ।
ਬਹੁਤ ਬਹੁਤ ਜ਼ਿਆਦਾ ਹੈ। ਹੁਣ ਤਾਂ ਰਹਿ ਗਿਆ 150 ਕਿਲੋਮੀਟਰ ਰਹਿੰਦਾ, ਆਪਾਂ ਟਾਈਮ ਜ਼ਿਆਦਾ ਲੱਗਦਾ, 2 ਘੰਟੇ 5-7 ਮਿੰਟ ਲੱਗਦੇ ਹਾਲੇ।
ਪਹਾੜੀ ਆ ਨਾ ਇਲਾਕਾ।
ਹਾਂਜੀ।
ਪਹਾੜੀ ਇਲਾਕਾ ਹੈ। ਜਦੋਂ ਪਾਣੀ ਗਰਮ ਹੁੰਦਾ, ਤੁਸੀਂ ਕਾਫੀ ਕਰ ਲਓਗੇ ਆਪੇ। ਜਾਈਏ ਥੱਲੇ, 10 ਵਜੇ ਦਾ ਟਰੈਕ ਕਰਕੇ ਆਣਾ।
ਜਾਓ ਜਾਓ ਯਾਰ।
ਚਲੋ ਚਲੋ, ਆਹੋ, ਆ ਜਾਓ, ਆ ਜਾਓ।
ਆਜੋ। ਕੀ ਮਾਰੀਆ ਫਾਲ ਦਾ ਹੈਗਾ, ਇੱਥੇ 200 ਮੀਟਰ ਦਾ ਟਰੈਕ ਹੈਗਾ, ਉਹ ਕਰਨ ਲੱਗੇ ਆ। 200 ਮੀਟਰ ਦਾ ਟਰੈਕ ਆ ਤੇ 200 ਕਿਲੋਮੀਟਰ ਦੇ ਲਗਭਗ ਤੋਂ ਜ਼ਿਆਦਾ ਆਪਾਂ ਥੋੜੇ ਆ ਗਏ ਆ। ਤੇ ਇੱਧਰਲੇ ਪਾਸੇ ਟਰੈਕ, ਆਪਾਂ ਟਰੈਕ ਕਰਨ ਚੱਲੇ ਆ। ਥੋੜਾ ਧਿਆਨ ਰੱਖਿਓ ਜੇ ਮੱਛਰ ਮੁੱਛਰ ਨਾ ਮਰ ਜਾਵੇ, ਇੱਦਾਂ ਨਾ ਪੀ ਲਿਓ। ਮੈਂ ਉਹੀ ਕਹਿੰਦਾ ਕਿ ਅੰਕਲ ਆਹ ਲਾ ਦਿਓ ਯਾਰ। ਫਿਰ ਆਪਾਂ ਥੱਲੇ ਚੱਲੇ ਆ ਹੁਣ। ਥੱਲੇ ਜਿਹੜਾ ਟਰੈਕ ਆ, ਥੋੜਾ ਜਿਹਾ ਨਾ ਮਾਈਂਡ ਫਰੈਸ਼ ਹੋ ਜਾਊਗਾ। ਤੇ ਜਿਹੜਾ ਆਪਾਂ ਕੋਸਟ ਸਾਈਡ ਤੇ ਜਾਂਦੇ ਪਏ ਆ, ਆਹ ਜਿਹੜਾ ਰਸਤਾ ਹੈ ਨਾ ਇੱਧਰੋਂ ਥੋੜਾ ਜਿਹਾ, ਹਾਂਜੀ, ਚੜਾਈਆਂ ਤਰਾਈਆਂ ਵਾਲਾ ਰਸਤਾ ਸੀਗਾ, ਘੁੰਮਣ ਘੇੜੀਆਂ ਵਾਲਾ। ਕ੍ਰਾਈਸਟਚਰਚ ਤੋਂ ਤੁਰੇ ਆ। ਸਾਡੀ ਹੋਰ ਨੈਲਸਨ ਦੀ ਇੱਥੋਂ ਰਹਿ ਗਿਆ 1.5 ਘੰਟੇ ਦੀ ਡਰਾਈਵ। ਕੋਸ਼ਿਸ਼ ਆ ਕਿ ਆਪਾਂ ਨੈਲਸਨ ਪੁੱਜ ਜਾਈਏ ਤਾਂ ਵਧੀਆ ਆ, ਆਪਣਾ ਕੱਲ੍ਹ ਦਾ ਦਿਨ ਨਾ ਸੇਫ ਹੋ ਜਾਊਗਾ ਵਿੰਟਰ ਵਾਸਤੇ।
1 hour 56 minutes.
ਹਾਂਜੀ, ਹੈ।
1 hour 56 minutes.
1 hour 50, 2 ਘੰਟੇ ਲੱਗਣੇ ਹੋਰ। ਸਹੀ ਆ। ਆਹ ਤਾਂ ਟਰੈਕ ਨੇੜੇ ਆ, ਅੰਕਲ ਦੀ ਸਾਈਕਲ ਲੈ ਕੇ ਆ ਸਕਦੇ ਸੀ।
ਨਾ ਨਾ।
ਨੇੜੇ ਹੀ ਆ, ਇੰਨਾ ਨਹੀਂ ਦੂਰ ਹੈਗਾ। ਫਿਰ ਔਖਾ ਹੋ ਜਾਣਾ ਸਾਈਕਲ ਦਾ ਨਾ। ਛੋਟੇ ਜਿਹੇ ਟਰੈਕ ਦੇ।
200 ਮੀਟਰ ਤਾਂ ਕੁਛ ਨਹੀਂ।
ਸਾਹਮਣੇ ਕਾਫੀ ਡੀਪ ਆ ਉਧਰਲੇ ਪਾਸਿਓਂ ਹੈ। ਲੈ ਕਾਫੀ ਨਾ ਤੇ ਪੀਣੀ ਸੀ ਮਾਮਾ, ਕਾਫੀ ਤੇ ਪੀਣੀ ਸੀ। Do not swim in the pool. A strong undercurrent makes it unsafe. Lives have been lost. ਮੱਛਰ ਬਹੁਤ ਜ਼ਿਆਦਾ ਯਾਰ ਏਰੀਆ ਦੇ ਵਿੱਚ ਨਾ। ਉਧਰੋਂ ਝਰਨਾ ਦਿਖਦਾ ਭਾਜੀ ਪਰਲੇ ਪਾਸਿਓਂ, ਥੋੜਾ ਧਿਆਨ ਨਾਲ ਜਾਣਾ ਪੈਣਾ ਇੱਥੋਂ। ਪੱਥਰ ਬਹੁਤ ਵੱਡੇ ਵੱਡੇ ਪੱਥਰ ਆ ਯਾਰ, ਗੋਲ ਆ ਉਦਾਂ। ਇਧਰੋਂ ਝਰਨਾ ਦਿਖਦਾ ਪੂਰਾ। ਮਾਰੀਆ ਫਾਲ। ਓ ਵਾਹਿਗੁਰੂ। ਭਾਜੀ, ਇਹ ਡੂੰਘਾ ਬਹੁਤ ਆ ਇੱਥੋਂ। ਇੱਥੋਂ ਪੂਰਾ ਖੂਹ ਆ, ਖੂਹ ਦਾ ਖੂਹ ਹੀ ਆ ਇੱਧਰ ਨੂੰ। ਪੱਥਰ ਵੀ ਇੱਥੇ ਕਾਫੀ ਨਾ ਅਲੱਗ-ਅਲੱਗ ਪ੍ਰਕਾਰ ਦੇ ਇੱਥੇ ਪੱਥਰ। ਹਾਂਜੀ, ਪਾਣੀ ਹੋ ਗਿਆ, ਠੀਕ ਆ ਭਾਈ। ਚੱਲੀਏ ਫਿਰ ਉੱਪਰ। ਆਪਣੀ ਹੋ ਗਈ ਹੁਣ 5 ਮਿੰਟ ਦੀ ਬ੍ਰੇਕ ਹੋ ਗਈ ਆ। ਚੱਲੀਏ, ਕੱਢੀਏ ਸਫ਼ਰ।
ਹਾਂ ਹਾਂ, ਚਲੋ।
ਆਹ ਇਲਾਕੇ ਦੇ ਵਿੱਚ ਨਾ ਮੱਥਰ ਕਹਿਣ ਲੱਗ ਪਿਆ ਮੈਂ, ਮੱਛਰ ਬਹੁਤ ਜ਼ਿਆਦਾ ਆ। ਮੇਰੇ ਮੂੰਹ 'ਚ ਮੱਛਰ ਆਉਂਦਾ ਪਿਆ ਭਰਾਵਾ। ਆਹ ਇਲਾਕੇ 'ਚ ਮੱਛਰ ਬਹੁਤ ਜ਼ਿਆਦਾ ਆ, ਇੰਨਾ ਮੋਟਾ ਮੱਛਰ ਆ ਨਾ, ਗੱਡੀ ਦੇ ਵਿੱਚ ਇਹ ਵੜ ਗਿਆ ਸੀ ਪਿੱਛੇ ਆਪਾਂ ਜਦ ਰੁਕੇ ਸੀਗੇ, ਤੇ ਉਹ ਇੰਨਾ ਬੁਰਾ ਹਾਲ ਕਰਦਾ ਨਾ, ਪੂਰਾ ਮਿੱਠਾ ਖੂਨ ਚੂਸ ਕੇ ਲੈ ਜਾਂਦਾ ਜਿੰਨਾ ਵੀ ਹੈਗਾ ਆ। ਛੋਟੇ ਛੋਟੇ ਪਹਾੜ ਦੇ ਵਿੱਚ ਵੱਡੇ ਵੱਡੇ ਗੋਲ ਪੱਥਰ ਆ, ਇੱਕ ਚੀਜ਼ ਹੈਗੀ ਆ। ਆਹ ਦੇਖੋ ਵਿੱਚ ਮੱਛਰ ਤੁਹਾਨੂੰ ਦੇਖਦਾ ਹੀ ਹੋਣਾ ਵੀਡੀਓ ਦੇ ਵਿੱਚ। ਆਹ ਵਾਲਾ ਪਾਸਾ ਇੱਧਰੋਂ ਇੰਨੀ ਕੁ ਘਾਟੀ ਚੜ੍ਹ ਕੇ ਸਾਹ ਆ ਗਿਆ, ਸਾਹ ਚੜ੍ਹ ਗਿਆ ਪੂਰਾ। ਮਾਰੂਆ fall between way Christchurch to Nelson. ਥੋੜ੍ਹੀ ਐਕਸਰਸਾਈਜ਼ ਹੋ ਜੂਗੀ ਨਾਲ ਨਾ, ਬੈਠੇ ਬੈਠੇ ਵੀ ਟਰੈਕ ਵਧੀਆ ਲੱਗਦੇ ਕਰਨੇ, ਘੈਂਟ ਆ ਚੀਜ਼ ਆ। ਵੀਡੀਓ ਵਧੀਆ ਲੱਗਦੀ ਹੁੰਦੀ ਨਾ, ਸ਼ੇਅਰ ਕਰ ਦਿਆ ਕਰੋ ਯਾਰ। ਮੈਂ ਇੰਨਾ ਨਾ ਪ੍ਰੋਪਰ ਤਰੀਕੇ ਦੇ ਨਾਲ ਤਿਆਰੀ ਤੂਰੀ ਨਹੀਂ ਕਰਦਾ ਹੁੰਦਾ ਵੀਡੀਓ ਦੀ, ਇੱਦਾਂ ਹੀ ਰੈਂਡਮ ਹੀ ਚੱਲ ਜਾਂਦਾ ਹੁੰਦਾ ਤੇ ਰੈਂਡਮ ਹੀ ਵੀਡੀਓ ਬਣਾਉਣ ਲੱਗ ਪੈਂਦਾ ਹੁੰਦਾ। ਕੋਈ ਮੈਂ ਛਾਣ ਵੀ ਨਹੀਂ ਕਰਦਾ ਬਹੁਤੀ ਲੋਕੇਸ਼ਨ ਦੀ ਕਿ ਕਿਹੜੀ ਲੋਕੇਸ਼ਨ ਕੀ ਆ। ਆਹ ਵੀਡੀਓ ਵੀ ਫਿਰ ਮੇਰੀਆਂ ਲਗਭਗ ਇੱਦਾਂ ਬਣੀਆਂ ਹੋਈਆਂ ਆ, ਕ੍ਰਾਈਸਟਚਰਚ ਟਾਊਨ ਦੀਆਂ, ਸਿਟੀ ਦੀਆਂ, ਡਨੀਡਨ ਦੀਆਂ, ਬਲੱਫ ਦੀਆਂ। ਸੋ ਕੋਈ ਪਹਿਲਾਂ ਪ੍ਰੀ ਸਟੱਡੀ ਨਹੀਂ ਕੀਤੀ ਹੈਗੀ, ਜਗ੍ਹਾ 'ਤੇ ਜਾ ਕੇ ਉੱਥੇ ਬਣਾਉਣੀ ਆ। ਤਾਂ ਵੀਡੀਓ ਵਧੀਆ ਹੁੰਦੀ ਆ ਨਾ, ਸ਼ੇਅਰ ਕਰਦਿਆ ਕਰੋ ਯਾਰ, ਤੇ ਕਮੈਂਟ ਜ਼ਰੂਰ ਲਿਖ ਦਿਆ ਕਰੋ ਪੰਜਾਬੀ ਦੇ ਵਿੱਚ। ਪੰਜਾਬੀ ਨੂੰ ਯਾਰ ਮੈਂ ਪ੍ਰਮੋਟ ਕਰਨਾ ਚਾਹੁੰਦਾ ਜ਼ਿਆਦਾ, ਐਟਲੀਸਟ ਜਿਹੜੇ ਸਾਡੇ ਆਪਣੇ ਹੈਗੇ ਆ ਭਾਈਚਾਰਾ, ਉਹ ਤਾਂ ਸ਼ੇਅਰ ਕਰ ਸਕਦੇ, ਲਿਖ ਸਕਦੇ ਮੈਸੇਜ। ਮੈਂ ਮੰਨਦਾ ਹਾਂ ਕਿ ਪੰਜਾਬੀ ਹੱਥ ਥੋੜ੍ਹੀ ਹਾਰਡ ਆ ਲਿਖਣੀ ਮੇਰੇ ਹਿਸਾਬ ਨਾਲ ਫੋਨ ਦੇ ਉੱਪਰ, ਕਿਉਂਕਿ ਸਾਰਾ ਵਰਕ ਜਿਹੜਾ ਨਾ ਇੰਗਲਿਸ਼ ਦੇ ਵਿੱਚ ਚੱਲਦਾ ਪਿਆ। ਬਟ ਜੇ ਆਪਾਂ ਹੀ ਨਹੀਂ ਪੰਜਾਬੀ ਨੂੰ ਲਿਖਾਂਗੇ ਤਾਂ ਫਿਰ ਲਿਖੂਗਾ ਕੌਣ ਨਾ। ਦਰਖਤ ਤੇ ਦਰਖਤ ਤੋਂ ਹੜ ਕੇ ਆਏ ਹੋਏ ਆ, ਇੱਥੋਂ ਝਰਨਾ ਵਹਿੰਦਾ, ਉਹ ਸਾਰੇ ਦਰਖਤ ਵੱਡੇ ਵੱਡੇ ਬੂਟੇ ਓ ਵਾਹਿਗੁਰੂ, ਸਫਰਾਂ ਤੇ ਹੈਗੇ ਆ ਬਾਈ। ਅੰਕਲ ਕਿੱਦਾਂ ਲੱਗ ਰਿਹਾ?
ਵਧੀਆ ਵਧੀਆ।
ਇੱਧਰ ਦੇਖੋ, ਜਨਮ ਦਿਨ ਅੱਜ ਤੇਰਾ।
ਕੌਫੀ ਪੀ ਲਈ।
ਕੇਕ ਵੀ ਨਹੀਂ ਕੱਟਿਆ ਯਾਰ ਤੇਰਾ।
ਕੇਕ ਕੱਟਿਆ ਗਿਆ ਬਾਈ ਮੋਣੋ।
ਕੇਕ ਦਾ ਤਾਂ ਕੋਈ ਗੱਲ ਨਹੀਂ, ਆਪਾਂ ਗੁਰਦੁਆਰੇ ਮੱਥਾ ਟੇਕਿਆ, ਮੇਨ ਉਹੀ ਸੀਗਾ ਆਪਣਾ।
ਬਸ ਬਸ,
ਕੇਕਾਂ ਦਾ ਤਾਂ ਆਪਾਂ ਇੰਗਲਿਸ਼ ਵਾਲਾ ਕੰਮ ਨਹੀਂ ਕਰਨਾ। ਨਹੀਂ ਅੰਕਲ, ਹਾਜ਼ਰੀ ਲੱਗ ਗਈ, ਮੇਨ ਉਹੀ ਸੀਗਾ, ਗੁਰੂ ਘਰ ਆਪਾਂ ਜਾ ਕੇ ਦਰਸ਼ਨ ਕਰਿਆ ਬਾਬੇ ਤੇ।
ਬਾਬਾ ਜੀ ਹਾਜ਼ਰੀ ਲੱਗ ਗਈ ਬਾਬਾ ਜੀ ਦੇ। ਬਸ, ਬਿਲਕੁਲ ਬਿਲਕੁਲ।
ਉੱਥੇ ਉਹ ਉਸ ਹੁਕਮਨਾਮਾ ਸੀ, ਜੋ ਮੰਗੇ ਠਾਕੁਰ ਕੋ ਸੋਈ ਸੋਈ ਦੇਵੇ।
ਆਪਣੇ ਦੇਵਾ। ਵਾਹਿਗੁਰੂ।
ਲੈ ਇੱਥੇ ਖੜੇ ਆਪਾਂ, ਪਤਾ ਨਹੀਂ ਹੁਣ ਕਿੰਨਾ ਟਾਈਮ ਲਾਊਗੇ ਨਾ ਇੱਥੇ। ਸਟਾਪ ਲਾਈਟ ਲੱਗੀ ਹੋਈ ਆ। ਬਈ ਅੰਕਲ ਮੈੜਾ ਲੈਂਦੇ ਪਏ ਆ। ਅੰਕਲ ਥੱਕ ਗਏ ਲੱਗਦਾ ਹੁਣ ਕਿ ਨਹੀਂ? ਠੀਕ ਸੀਗੇ?
ਨਹੀਂ, ਠੀਕ ਹੈ।
ਸਹੀ ਸੀ। ਸੋ ਨੈਲਸਨ ਆਪਾਂ ਪੁੱਜ ਗਏ ਆ ਬਈ, ਤੇ ਇੱਥੇ ਆ ਕੇ ਰੁਕੇ ਆ ਡੋਮੀਨੀਅਨ ਪੀਜ਼ਾ। ਡੋਮੀਨੀਅਨ ਪੀਜ਼ਾ ਇੱਥੇ ਹੈਰੀ ਬਾਈ ਸੀਗਾ, ਹੈਰੀ ਬਾਈ ਦਾ ਵੀ ਬਹੁਤ ਬਹੁਤ ਧੰਨਵਾਦ ਆ, ਤੇ ਸੁਖਦੀਪ ਭਾਈ ਲਗੜੋਏ ਤੋਂ, ਉਹਨਾਂ ਦੇ ਵੀ ਬਹੁਤ ਉਹ ਮਿੱਤਰ ਸੀਗੇ, ਤੇ ਆਪਾਂ ਮਿਲ ਲਿਆ ਸੀਗਾ ਹੈਰੀ ਬਾਈ ਨੂੰ, ਤੇ ਕੁਝ ਖਾਣਾ ਸੀਗਾ ਇੱਥੋਂ, ਫਿਰ ਆਰਡਰ ਕਰ ਲਿਆ ਸੀਗਾ। ਤੇ ਕ੍ਰਾਈਸਟਚਰਚ ਤੋਂ ਸਾਡਾ ਅੱਜ ਦਾ ਨਾ ਪਲਾਨ ਸੀਗਾ ਕਿ ਆਪਾਂ ਰੁਕਣਾ ਸੀਗਾ ਰਸਤੇ ਦੇ ਵਿੱਚ, ਬਟ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਤਾਂ ਆਪਾਂ ਗੱਡੀ ਖਿੱਚ ਦਿੱਤੀ। ਫਿਰ 3 ਵਜੇ ਤੁਰੇ ਸੀਗੇ ਆਪਾਂ ਉੱਥੋਂ ਤੇ 9:30 ਹੋ ਗਏ ਆ। 3 ਤੋਂ 9:30 ਦੇ ਵਿੱਚ ਆਪਾਂ ਰੁਕੇ ਵੀ ਆ ਦੋ ਚਾਰ, ਇੱਕ ਵਾਰ ਜਾਂ ਰੁਕ ਕੇ ਕੌਫੀ ਵੀ ਬਣਾਈ, ਇੱਕ ਟਰੈਕ ਵੀ ਵਿੱਚ ਛੋਟਾ ਜਿਹਾ ਕੀਤਾ। 425 ਕਿਲੋਮੀਟਰ ਦਾ ਸਫ਼ਰ ਸੀਗਾ ਤੇ ਜਿਹੜਾ ਆਪਾਂ ਕਰਕੇ ਨੈਲਸਨ ਇੱਥੇ ਪੁੱਜ ਗਏ ਆ। ਤੇ ਕੱਲ੍ਹ ਨੂੰ ਇੱਥੇ ਨੈਲਸਨ ਦਾ ਜਿਹੜਾ ਸ਼ਹਿਰ ਆ, ਇੱਥੇ ਪੂਰਾ ਆਪਾਂ ਘੁੰਮਾਂਗੇ ਫਿਰਾਂਗੇ। ਬਾਈ ਨੂੰ ਆਪਾਂ ਸਵੇਰੇ ਮਿਲ ਪੈਣਾ ਆ। ਸੋ ਆਪਾਂ ਘੁੰਮਦੇ ਘੁਮਾਉਂਦੇ ਕ੍ਰਾਈਸਟਚਰਚ ਤੋਂ ਨੈਲਸਨ ਪੁੱਜ ਗਏ ਆ। ਇੱਥੇ ਆਪਣੇ ਭਾਈ ਸਾਹਿਬ ਹੁਣੀ ਮਿਲੇ ਦੁਆਬੇ ਤੋਂ, ਤੇ ਪੁੱਛਦੇ ਆ ਭਾਈ ਉਹਨਾਂ ਨੂੰ ਕਿੱਥੋਂ ਆ। ਭਾਈ ਕਿੱਥੋਂ ਆ ਜੀ?
ਜੀ ਫਗਵਾੜੇ ਤੋਂ ਜੀ, ਪੰਜਾਬ ਫਗਵਾੜੇ ਤੋਂ, ਖਾਸ ਖਾਸ ਫਗਵਾੜੇ ਤੋਂ ਜੀ। ਤੇ ਇੱਥੇ ਹੀ ਨੈਲਸਨ ਭਾਜੀ ਹੁਣੀ ਨੈਲਸਨ ਆਏ ਨੇ, ਸਾਊਥ ਸਾਈਡ ਨਿਊਜ਼ੀਲੈਂਡ ਦੀ, ਕਹਿੰਦੇ ਸਭ ਤੋਂ ਘੁੰਮਣ ਫਿਰਨ ਨੂੰ ਸਾਊਥ ਸਭ ਤੋਂ ਵਧੀਆ ਕਹਿੰਦੇ ਜੀ ਨਿਊਜ਼ੀਲੈਂਡ ਦਾ।
ਜੀ ਜੀ ਹਾਂਜੀ
ਤੇ ਨੈਲਸਨ ਪੁੱਜ ਗਏ ਤੁਸੀਂ। ਨੈਲਸਨ ਕਾਫੀ ਇੱਥੇ ਵੈਦਰ ਬਹੁਤ ਵਧੀਆ ਹੁੰਦਾ ਜੀ, ਸਭ ਖਾਸ ਗੱਲ ਨਿਊਜ਼ੀਲੈਂਡ ਦੀ ਇਹ ਹੈ। ਤੇ ਸਾਡੇ ਨੈਲਸਨ ਦੇ ਵਿੱਚ ਵੀ ਹੁਣ ਗਰਮੀ ਥੋੜ੍ਹੀ ਘੱਟ ਗਈ ਹੈ, ਪਰ ਧੁੱਪ ਤੁਹਾਨੂੰ ਰੋਜ਼ ਰੋਜ਼ ਹੀ ਮਿਲੇਗੀ ਜੀ। ਤੁਸੀਂ ਮੌਸਮ ਵਧੀਆ ਹੁਣ, ਵਧੀਆ ਟਾਈਮ 'ਤੇ ਆਏ।
ਜੀ ਭਾਜੀ, ਜੀ ਭਾਈ, thank you ਭਾਜੀ ਆਪ ਜੀ ਦਾ।
ਕੋਈ ਚੱਕਰ ਨਹੀਂ।
ਤੇ ਉੱਥੇ ਭਾਈ ਆਪਣਾ ਕਿੰਨੇ ਕੁ ਟਾਈਮ ਹੋ ਗਿਆ ਆਪ ਜੀ ਨੂੰ ਇੱਥੇ?
ਮੈਂ ਭਾਜੀ ਪਹਿਲਾਂ ਆਕਲੈਂਡ ਆਇਆ ਸੀਗਾ ਜੀ, ਜਦੋਂ ਮੈਂ ਸਟੱਡੀ ਕੀਤੀ 2 ਸਾਲ 2015 'ਚ ਜੀ।
ਅੱਛਾ,
2015 'ਚ ਮੈਂ 2 ਸਾਲ ਸਟੱਡੀ ਕੀਤੀ ਜੀ, ਫਿਰ ਵਰਕ ਪਰਮਿਟ ਮਿਲਿਆ।
ਓਕੇ,
ਵਰਕ ਪਰਮਿਟ ਤੋਂ ਬਾਅਦ ਫਿਰ ਇੱਦਾਂ ਅੱਗੇ ਵੀਜ਼ਾ ਕਰਾਉਂਦਾ ਕਰਾਉਂਦੇ ਹੁਣ ਠੇਕੇ 'ਤੇ ਮੈਨੂੰ ਹੋ ਗਏ ਕਾਫੀ ਸਾਲ ਜੀ, 6 ਸਾਲ ਠੇਕੇ 'ਤੇ ਹੋ ਗਏ ਜੀ।
ਹਾਂਜੀ, ਹੂੰ, ਅੱਛਾ ਜੀ,
ਇੱਧਰ ਨੈਲਸਨ 'ਚ ਮੈਨੂੰ 2018 'ਚ ਆਇਆ ਸੀ।
18 ਚ ਆਏ ਸੀ
2018 'ਚ ਨੈਲਸਨ 'ਚ ਆ ਗਏ, 5 ਸਾਲ ਉਹਨਾਂ ਠੇਕੇ 'ਤੇ ਵਧੀਆ ਜੀ ਇੱਥੇ ਹੀ।
ਜੀ ਭਾਜੀ।
ਹਾਂ, ਵਧੀਆ।
ਸੋ ਉੱਥੇ ਫਿਰ ਇੱਥੇ ਹੋਰ ਪੰਜਾਬੀ ਵਗੈਰਾ ਕਿੰਨੇ ਕੁ ਭਾਜੀ ਨੈਲਸਨ 'ਚ?
ਨੈਲਸਨ 'ਚ ਆਪਣੇ ਹੈਗੀ ਥੋੜ੍ਹੀ ਕਮਿਊਨਿਟੀ ਹੋਊਗੀ, ਮੈਂ ਸਾਨੂੰ ਭਾਈ 100 150 ਹੋਊਗੀ, ਇੱਦਾਂ ਦੀ ਗੱਲ ਨਹੀਂ, ਪਰ ਹੈਗੀ ਆਲੇ ਦੁਆਲੇ ਜਿੱਦਾਂ ਥੋੜ੍ਹੇ ਦੂਰ ਦੂਰ ਜਾ ਕੇ ਆ।
ਅੱਛਾ, ਹੈਗੇ ਇੰਨੇ ਕੁ।
ਕਈ ਆਪਣੇ ਪੰਜਾਬੀ ਭਾਜੀ ਹੁਣੀ ਖੇਤਾਂ ਖੂਤਾਂ ਦੇ ਕੰਮ ਵੀ ਕਰਦੇ ਅੱਗੇ ਨੈਲਸਨ ਤੋਂ ਉੱਧਰ, ਹੋਰ ਟੈਕਸੀ ਡਰਾਈਵਰਸ ਬਹੁਤ ਭਾਜੀ ਆਪਣੇ ਤੇ ਇੱਧਰ ਕਾਫੀ ਜਣੇ ਰਹਿੰਦੇ।
ਫਾਰਮ ਵਗੈਰਾ ਵੀ ਹੈਗੇ ਆਪਣੇ ਪੰਜਾਬੀਆਂ ਦੇ ਇੱਧਰ?
ਇੱਧਰ ਨਹੀਂ, ਜ਼ਿਆਦਾਤਰ ਆਪਣੇ ਨਾਰਥ ਸਾਈਡ 'ਤੇ ਆ ਜੀ, ਟਾਪੂ ਟੂਪੂ ਵੱਲ ਅਤੇ ਟਾਪੂ, ਰੋਟਰੂਆ, ਉੱਧਰ ਏਰੀਆ ਬੜੇ ਅਤੇ ਪੁਰਾਣੇ, ਜਿੱਦਾਂ ਆਪਣੇ ਬਹੁਤ ਪੁਰਾਣੇ, ਜਿੱਦਾਂ ਕਹਿ ਲਓ 1980 ਉਸੀ ਤੋਂ ਪਹਿਲਾਂ ਦੇ ਜਿਹੜੇ ਆਏ ਹੋਏ ਨਾ ਜਿੱਦਾਂ, ਅਤੇ ਉਹਨਾਂ ਦੇ ਉੱਥੇ ਫਾਰਮ ਫੂਮ ਵਾਹਵਾ ਹੈਗੇ ਆ ਅਤੇ ਉਹ ਉਹਨਾਂ ਦੇ ਨਾਲ ਫਿਰ ਬੰਦੇ ਕਮਿਊਨਿਟੀ ਵਾਹਵਾ ਉੱਥੇ, ਗੁਰਦੁਆਰਾ ਵੀ ਆਪਣਾ ਉੱਥੇ ਤਿਰੰਗੇ ਵਾਹਵਾ ਹੈਗੇ ਆ ਉੱਧਰ।
ਅੱਛਾ ਅੱਛਾ, ਹਾਂ ਜੀ। ਹਾਂਜੀ ਹਾਂਜੀ ਜੀ। ਹਾਂਜੀ।
ਇੱਧਰ ਨੈਲਸਨ 'ਚ ਵੀ ਉੱਦਾਂ ਫੰਕਸ਼ਨ ਫੰਕਸ਼ਨ ਵੀਕਲੀ ਵੂਕਲੀ ਕਰਦੇ ਹੁੰਦੇ ਜਿੱਦਾਂ ਹਫਤੇ ਦੀ ਹਫਤੇ ਕਮਿਊਨਿਟੀ ਦਾ।
ਮੈਂ ਤੁਹਾਡਾ ਕਹਿਣ ਦਾ ਮਤਲਬ ਕਿ ਤੁਹਾਡਾ ਮਨ ਲੱਗ ਗਿਆ ਜੀ ਨੈਲਸਨ ਤੇ, ਨੈਲਸਨ ਨੇ ਦਿਲ ਲੁੱਟ ਲਿਆ।
ਹਾਂ, ਨੈਲਸਨ 'ਚ, ਹਾਂ, ਨੈਲਸਨ ਹੋ ਗਿਆ ਜੀ। ਆਪਣੇ ਉਹ ਜਦੋਂ ਗੁਰਦੁਆਰੇ ਦਾ ਪਾਠ ਵਗੈਰਾ ਕਰਾਉਂਦੇ ਹੁੰਦੇ, ਉੱਥੇ ਹੁੰਦੇ 50 50 70 ਜਾਣੇ ਤਾਂ ਆਰਾਮ ਨਾਲ ਆ ਜਾਂਦੀ ਕਮਿਊਨਿਟੀ।
ਹਾਂ ਹਾਂ, ਆਲਮੋਸਟ।
ਗੁਰੂ ਘਰ ਹੈਗਾ ਇੱਥੇ?
ਗੁਰੂ ਘਰ ਨਹੀਂ, ਜਿੱਦਾਂ ਕਮਿਊਨਿਟੀ ਘਰ ਦੇ ਵਿੱਚ ਜਾ ਕੇ ਅਤੇ ਉੱਥੇ ਜਿੱਦਾਂ ਪਾਠ ਪਾਠ ਕਰਾਉਂਦੇ ਸਨ ਕਈ ਸੰਡੇ
ਕਮਿਊਨਿਟੀ ਘਰ ਸੰਡੇ ਨੂੰ ਹੁੰਦਾ? ਸੰਡੇ ਨੂੰ?
ਹਾਂਜੀ, ਇੱਕ ਸੰਡੇ ਛੱਡ ਕੇ ਇੱਕ ਸੰਡੇ।
ਕਰਾਉਂਦੇ, ਲਾਈਕ ਕੱਲ੍ਹ
ਕੱਲ੍ਹ ਨੂੰ ਹੈਗਾ?
ਨਹੀਂ ਨਹੀਂ, ਉਹ ਤੋਂ ਅਗਲੇ ਸੰਡੇ।
ਅਗਲੇ ਸੰਡੇ ਆ ਹੁਣ ਜੀ। ਹਾਂ,
ਹਾਂਜੀ।
ਨਹੀਂ ਤਾਂ ਗੇੜੀ ਕੱਢ ਲੈਣੀ ਸੀ ਆਪਾਂ।
ਅਤੇ ਨਾ ਨਾ ਜੀ, ਅਤੇ ਉੱਦਾਂ ਕਮਿਊਨਿਟੀ 'ਤੇ ਹੁਣ ਆਈ ਜਾਂਦੇ ਕਈ ਲੋਕ ਹੁਣ ਜਿੱਦਾਂ ਪੱਕੇ ਪੁੱਕੇ ਹੁੰਦੇ ਆ ਨਾ, ਤਾਂ ਫਿਰ ਵੱਖਰੋ ਵੱਖਰੇ ਆਪਣਾ ਕੰਮ ਕੁਮ ਦੇਖਣ ਨੂੰ ਤਾਂ ਸਿਟੀਆਂ 'ਚ ਮੂਵ ਹੁੰਦੇ ਆ ਜੀ।
ਹਾਂਜੀ ਹਾਂਜੀ। ਓਕੇ।
ਹਾਂ।
ਨਾ ਸਹੀ ਭਾਈ, ਬਹੁਤ ਬਹੁਤ ਵਧੀਆ। ਤੇ ਭਾਈ ਹੁਣੀ ਕਿੱਥੋਂ ਆਪਣੇ?
ਇਹ ਆਪਣਾ ਰਾਜਸਥਾਨ 'ਚੋਂ ਹੀ ਹੈ।
ਮੈਂ ਰਾਜਸਥਾਨ ਤੋਂ ਜੀ।
ਅੱਛਾ, ਕਿੱਥੋਂ? ਇੱਥੋਂ
ਰਾਜਸਥਾਨ ਕੋਟੇ ਤੋਂ।
ਅੱਛਾ।
ਕੋਟੇ ਤੋਂ ਆ।
ਹਾਂਜੀ।
ਮਤਲਬ ਕਿ ਪੰਜਾਬ ਤੇ ਰਾਜਸਥਾਨ ਦੇ ਇਕੱਠੇ ਭਰਾ ਇੱਥੇ ਖੜੇ ਇੱਕੋ ਜਗ੍ਹਾ ਤੇ।
ਹਾਂਜੀ, ਇੱਥੇ ਖੜੇ ਹਾਂ।
ਕਿੱਥੋਂ ਕਿੱਥੋਂ ਮੁਲਾਕਾਤਾਂ ਹੁੰਦੀਆਂ ਜੀ
ਹਾਂ।
ਇੱਥੇ ਵੀ ਲਹਿੰਦੇ ਪੰਜਾਬ ਤੋਂ ਬੰਦੇ ਜਿੱਦਾਂ ਬਾਹਰ ਕੰਟਰੀ ਇੱਕ ਦੂਜੇ ਨਾਲ ਵਧੀਆ ਕਰਦੇ ਆ, ਜਿੱਦਾਂ ਇੱਕ ਦੂਜੇ ਨਾਲ ਮਿਲ ਵਰਤ ਕੇ ਕੰਮ ਕਰਦੇ ਆ।
ਸਾਰਿਆਂ ਨਾਲ। ਇੱਥੇ ਨਹੀਂ ਭਾਜੀ ਕੋਈ ਜਿੱਦਾਂ ਆਪਾਂ ਕਹੀਏ ਡਿਫਰੈਂਸੀਏਸ਼ਨ ਤਾਂ
ਕੋਈ ਡਿਫਰੈਂਸ ਨਹੀਂ ਹੈਗਾ।
ਹੂੰ।
ਕਦੇ। ਮੈਂ ਘੱਟੋ ਘੱਟ 4 ਸਾਲ ਆਪਣੇ ਪਾਕਿਸਤਾਨੀ ਭਾਜੀ ਮੇਰੇ ਤੋਂ 20 ਸਾਲ ਬੜੇ ਆ, ਉਹਨਾਂ ਨਾਲ ਕੰਮ ਕੀਤਾ। ਉਹਨਾਂ ਦਾ ਆਪਣਾ ਫੈਮਿਲੀ ਵਰਗਾ ਭਾਜੀ ਬਿਹੇਵੀਅਰ ਆ ਉਹਨਾਂ ਦਾ ਵੀ, ਉਹ ਜ਼ਿਆਦਾ ਉਹ ਹੈ ਨਹੀਂ ਉਹਨਾਂ।
ਭਾਈ ਉਹ ਵੀ ਆਪਣੇ ਬਲੱਡ ਵਿਛੜ ਕੇ ਗਿਆ ਹੋਇਆ।
ਸੇਮ ਸੇਮ ਚੀਜ਼ ਆ ਭਾਜੀ, ਕੋਈ ਡਿਫਰੈਂਸ ਨਹੀਂ ਗਾ। ਸਾਡੇ ਵਾਂਗੂ ਪੰਜਾਬੀ ਪੂਰੀ ਬੋਲਦੇ ਆ ਜੀ, ਐਵਰੀਥਿੰਗ ਹੈ।
ਜੀ ਜੀ ਭਾਜੀ।
ਨਹੀਂ, ਸਾਡੇ ਨਾਲੋਂ ਜ਼ਿਆਦਾ ਵਧੀਆ ਬੋਲਦੇ, ਠੇਠ ਠੇਠ ਪੰਜਾਬੀ ਤਾਂ ਉਹੀ ਬੋਲਦੇ ਆ ਨਾ।
ਪਾਕਿਸਤਾਨੀ ਕਮਿਊਨਿਟੀ ਵਾਹਵਾ ਆ ਜ਼ਿਆਦਾ ਵਧੀਆ। ਉਹਨਾਂ ਦੇ ਕਈ ਵਰਡ ਸੁਣ ਕੇ ਬਹੁਤ ਵਧੀਆ ਲੱਗਦਾ ਸੀ ਕਿ ਹਾਂ ਵੀ ਇਹਨਾਂ ਦੀ ਪੰਜਾਬੀ ਦੇ ਵਿੱਚ ਇੱਦਾਂ।
ਭਾਈ ਹੋਰ ਇੱਥੇ ਕਿਹੜੀ ਕਮਿਊਨਿਟੀ ਰਹਿੰਦੀ ਜ਼ਿਆਦਾ ਨੈਲਸਨ 'ਚ?
ਆਪਣੇ ਨੈਲਸਨ 'ਚ ਜਿੱਦਾਂ ਹੁਣ
ਗੁਜਰਾਤੀ ਵੀ ਬਹੁਤ।
ਕੁਛ ਇੱਥੇ ਹੈਗਾ?
ਨੈਲਸਨ 'ਚ ਆਪਣੇ ਪੰਜਾਬ ਤੋਂ ਬਾਹਰਲੇ ਦਾ ਕੇਰਲਾ ਕੂਰਲਾ ਸਟੂਡੈਂਟਸ ਵਗੈਰਾ ਨਹੀਂ ਹੁੰਦੇ ਭਾਜੀ?
ਹਾਂ।
ਹਾਂਜੀ ਹਾਂਜੀ।
ਸਟੂਡੈਂਟਸ ਇੱਥੇ NMIT ਹੈਗੀ ਦਾ ਨੈਲਸਨ ਦੇ ਵਿੱਚ, ਅਤੇ ਉਹ ਕਾਲਜ ਦੇ ਵਿੱਚ ਕਾਫੀ ਪੜ੍ਹਨ ਨੂੰ ਆਉਂਦੇ ਆ, ਜਿੱਦਾਂ ਕੇਰਲਾ ਕੂਰਲਾ ਵਾਲੀ ਸਾਈਡ ਦੇ, ਸ਼੍ਰੀਲੰਕਾ ਵਾਲੀ ਸਾਈਡ ਦੇ।
ਓ
ਚੰਨਾ ਚੱਲੇਗਾ ਜੀ।
ਸ਼੍ਰੀਲੰਕਨ ਕਮਿਊਨਿਟੀ ਬਹੁਤ ਹੈ ਭਾਜੀ ਇੱਥੇ, ਸ਼੍ਰੀਲੰਕਾ ਦੇ ਬੰਦੇ ਵਾਹਵਾ ਹੈ ਜੀ।
ਓਕੇ ਬੇਟਾ।
ਓਕੇ ਜੀ।
ਠੀਕ ਆ ਭਾਜੀ, ਠੀਕ ਆ ਭਾਜੀ। ਨਾ ਨਾ, ਬਹੁਤ ਬਹੁਤ ਵਧੀਆ, ਧੰਨਵਾਦ ਭਾਜੀ।
ਸ਼੍ਰੀਲੰਕਾ ਦੇ ਵਾਹਵਾ ਬੰਦੇ ਜੀ ਇੱਥੇ। ਨਾ ਜੀ, ਬਹੁਤ ਵਧੀਆ ਲੱਗਾ ਜੀ ਮਿਲ ਕੇ, ਕੋਈ ਚੱਕਰ ਨਹੀਂ।
ਹਾਂਜੀ, thank you ਭਾਜੀ। Happy birthday to you. ਬੋਲੋ ਤਾਂ ਸਹੀ ਯਾਰ, ਤੁਸੀਂ ਡਰਦੇ ਬੋਲਦੇ। ਸੁੱਤੇ ਪਏ ਆਲੇ ਦੁਆਲੇ ਬੰਦੇ ਨਾ।
ਸੁੱਤੇ ਪਏ ਨਾ ਲੋਕ।
ਅਸਲ ਕੀ ਗੱਲ ਆ, ਉਹ ਆਵਾਜ਼ ਹੋਰ ਹੁੰਦੀ ਇਸ ਟਾਈਮ, ਆਹ ਆਵਾਜ਼ ਹੋਰ ਆ।
ਟੂ
ਹੁਰ ਹੁਰ ਹੁਰੇ।
ਉਹ ਹੁਰੇ ਹੁਰੇ ਮੈਂ ਕਿਹਾ ਅੱਧੇ ਪਿੰਡ ਸੁਣਨਾ ਸੀਗਾ।
ਲੈ ਵੀ ਅੰਕਲ ਦਾ ਜਨਮ ਦਿਨ ਸੀ ਅੱਜ, ਅਸੀਂ ਨਾ ਜਨਮ ਦਿਨ ਪੀਜ਼ੇ ਨਾਲੇ ਮਨਾ ਲਿਆ।
ਹਾਂ,
ਅੰਕਲ ਪੁੱਜ ਗਏ ਪਹਿਲਾਂ ਆਪਾਂ 12 ਵਜੇ ਤੋਂ ਪਹਿਲਾਂ ਪਹਿਲਾਂ ਹੋ ਗਿਆ ਗੱਲਬਾਤ ਨਾ ਕੋਈ।
ਹਾਂ, ਸਹੀ ਕੀਤਾ।
ਠੀਕ ਆ, ਚਲੋ ਫਿਰ।
ਇਹ ਕੁਰਸੀ ਲੈ।
ਭਾਜੀ ਚੱਕੋ।
ਚਾਹੀਦੀ ਹੈ।
ਮੈਂ ਜਾ
ਹੈਪੀ ਬਰਥਡੇ ਅੰਕਲ ਦਾ ਹੋ ਗਿਆ ਅੱਜ। ਦਰਖਤ ਦੇਖੋ ਯਾਰ ਭਾਜੀ, ਕਿਹੜੇ ਦਰਖਤ ਹੋ ਗਏ ਯਾਰ ਇਹ?
ਗੱਡੀ ਭਾਜੀ।
ਹੈਂ, ਉਹ ਸਿਰਾ ਹੀ ਆ ਤਾਂ। These trees are maintained regularly during windy condition branch. ਭਾਜੀ ਬਹੁਤ ਵੱਡੇ ਆ, ਉੱਪਰ ਦੇਖੋ ਦਰਖਤ, ਸਵੇਰ ਨੂੰ ਦਿਖਾਵਾਂਗੇ ਬਾਕੀ ਇਹ ਵਾਲੇ। ਆ ਬਹੁਤ ਵੱਡੇ ਵੱਡੇ ਆ ਯਾਰ ਦਰਖਤ ਤਾਂ ਦੇਖੇ, ਇੰਨੇ ਸਟਰੋਂਗ ਨਹੀਂ ਦੇਖੇ ਭਾਜੀ ਕਦੇ।
ਟੋਇਲਟਸ ਹੈਗੀਆਂ ਹੈਗੀਆਂ ਨੇ ਮੇਰੇ
ਹੈ ਦੂਰ ਹੋਣਾ।
ਮਤਲਬ ਇਹਦੀ ਇਹ ਆ ਕਿ ਬਾਈਕ ਤੇ ਚੱਲ ਜਾਓਗੇ ਸਵੇਰ ਨੂੰ।
ਹਾਂ ਭਾਜੀ ਦਰਖਤ ਦੇਖ ਯਾਰ, ਮੈਂ ਤਾਂ ਹੋਰ ਤਰ੍ਹਾਂ ਹੀ ਹੋਈ ਜਾਂਦਾ ਦਰਖਤ ਦੇਖਤੇ। ਦੇਖ ਤਾਂ ਸੀ ਭਾਜੀ ਇਹਦਾ ਜੜ ਹੈ।
ਭਾਈ ਭੂਤਾਂ ਵਾਲੇ ਦਰਖਤ ਹੁੰਦੇ ਆ, ਇਹ ਭੂਤਾਂ ਵਾਲੇ ਦਰਖਤ ਹੁੰਦੇ।
ਹੈ ਕਿਹੜੇ?
ਹਾਂ, ਭੂਤਾਂ ਦੇ।
ਉਹ ਤਾਂ ਛੱਡ ਭਾਜੀ, ਤੂੰ ਭੂਤਾਂ ਭਾਤਾਂ ਨੂੰ ਛੱਡ, ਆਹ ਦੇਖ ਯਾਰ ਇਹਦਾ ਥੜਾ ਭਾਜੀ।
ਉਹ ਦਰਖਤ ਦਾ ਆਵਾਜ਼ ਕਿੱਦਾਂ ਆਉਂਦੀ ਹੈ?
ਉਹ ਭਾਜੀ ਐਡਾ ਐਡਾ ਵੱਡਾ ਦਰਖਤ ਮੈਂ ਨਹੀਂ ਦੇਖਿਆ ਕਦੇ ਯਾਰ। ਆ ਬਹੁਤ ਵੱਡਾ ਆ ਇਹ।
ਹੈਰੀਟੇਜ ਟਰੀ ਹੈ, ਹੈਰੀਟੇਜ ਟਰੀ।
ਆਹ ਦੇਖੋ ਇੱਥੇ ਹੈਰੀਟੇਜ ਟਰੀ ਲਿਖਿਆ ਹੋਇਆ,
1850 ਦਾ।
ਹੈਰੀਟੇਜ ਟਰੀ 1850 ਦਾ। ਮੈਂ ਉਹੀ ਇਹ ਹੈਗਾ ਰੈੱਡ ਵਾਲਾ ਹੀ ਆ ਭਾਜੀ ਉਹ ਵਾਲਾ।
2 ਸਾਲ ਦਾ।
ਹੈ ਕਿੰਨੇ? 1800, 1900, 150, 200 ਸਾਲ ਦਾ ਦਰਖਤ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। ਭਾਜੀ 20 ਫੁੱਟ ਆ ਚੌੜਾ ਥੱਲਿਓਂ, 20 ਫੁੱਟ ਚੌੜਾ ਥੱਲਿਓਂ।
ਵਾਸ਼ਰੂਮ ਕਿੱਥੇ ਗਿਆ? ਇਹ ਬਾਹਰ ਦੇਖੀ, ਵਾਸ਼ਰੂਮ ਕਿੱਦਾਂ ਯਾਰ?
ਇੱਧਰ ਆ ਬਸ ਇੱਧਰ, ਇੱਧਰ ਕੇ ਦੱਸਿਆ ਸੀ।
ਇੱਧਰ ਕਿੱਧਰ?
ਆਇਓ। ਲਓ ਜੀ ਭਾਜੀ, ਮੇਨਟੇਨੈਂਸ ਬਹੁਤ ਆ ਯਾਰ ਇਹਦੀ। ਇਹ ਆਪਣੇ ਜਿੱਦਾਂ ਬੋਟਨੀ ਗਾਰਡਨ ਨਹੀਂ ਹੈਗਾ, ਉੱਦਾਂ ਹੀ ਆ ਭਾਜੀ।
ਤਾਂ ਹੀ ਦਿਨ ਦਾ ਤੇ ਰਾਤ ਦਾ ਭਾਜੀ ਬਹੁਤ ਫਰਕ ਹੈ।
ਹੈਂ, ਆਹ ਆਵਾਜ਼ ਕਾਹਦੀ ਭਾਜੀ?
ਇਹ ਦਰਖਤਾਂ ਦੀ ਆਵਾਜ਼ ਹੈ ਭਾਈ।
ਏਦਾਂ ਦੀ ਆਵਾਜ਼ ਗੱਲ
ਆਹੋ, ਭੂਤਾਂ ਵਾਲੇ ਜਿਹੜੇ ਦਰਖਤ ਹੁੰਦੇ ਅੱਧੇ ਹੁੰਦੇ। ਹਾਂ।
ਕੀ ਮਤਲਬ ਕਿ?
ਜਾ ਕੇ ਦੇਖਣਾ।
ਨਹੀਂ, ਮੈਂ ਨਹੀਂ ਦੇਖਣਾ ਭਾਜੀ, ਮੈਂ ਨਹੀਂ ਦੇਖਣਾ ਭਾਜੀ, ਨਹੀਂ।
ਆ ਜਾ ਯਾਰ, ਆ ਜਾ। ਜਿਹੜੇ ਭੂਤਾਂ ਦੇ ਦਰਖਤ ਹੁੰਦੇ ਨਾ ਹੈਰੀਟੇਜ ਵਾਲੇ, ਉਹ ਇੱਦਾਂ ਦੇ ਹੁੰਦੇ ਭਾਈ।
ਹਾਂ, ਨਹੀਂ, ਇਹ ਆਵਾਜ਼ ਪੱਤੇ ਪੁੱਤੇ ਵੱਜਦੇ ਆ।
ਭਾਈ ਪੱਤੇ ਵੱਜਦੇ ਆ, ਪਤਾ ਨਹੀਂ ਭੂਤ ਆਹ ਦੇ ਅੱਖਾਂ ਦੋ। ਚਲ ਨਿਕਲੀਏ ਫੇਰ ਤੋਂ।
ਡਰ ਲੱਗਦਾ ਭਾਜੀ ਮੈਨੂੰ ਤਾਂ, ਆ ਜਾਓ ਬਾਹਰ ਨੂੰ।
ਡਰ ਲੱਗਦਾ।
ਭਾਜੀ, ਇਹ ਆਵਾਜ਼ ਤਾਂ ਆਣੀ ਨਹੀਂ ਚਾਹੀਦੀ, ਨਹੀਂ ਆਣੀ ਨਹੀਂ ਚਾਹੀਦੀ ਆਵਾਜ਼। ਕੁਛ ਲਾਇਆ ਹੋਣਾ ਇਹਨਾਂ ਨੇ।
ਕੁਛ ਹੋਣਾ ਭਾਜੀ।
ਇਹਨੂੰ ਕਿੰਨੇ 2 ਸਾਲ ਹੋ ਗਏ, 200 ਸਾਲ।
ਇਹ ਭਾਜੀ
50 ਦਾ ਆ, 1850 ਤੇ 1900, 150 ਤਾਂ ਸਿੱਧੇ ਹੋ ਗਿਆ। 174 ਸਾਲ,
75 75।
174। ਉਹ ਯਾਰ, ਬੜੇ ਪੁਰਾਣੇ ਪੁਰਾਣੇ ਬੂਟੇ ਯਾਰ। ਭਾਈ, ਸਵੇਰੇ ਲੱਭ ਲਾਂਗੇ ਯਾਰ, ਸਵੇਰੇ ਲੱਭ ਲਾਂਗੇ, ਸਵੇਰੇ ਪਤਾ ਲੱਗ ਜਾਣਾ।
ਜ਼ਿਆਦਾ ਰਾਹ
ਯਾਰ ਲੇਟ ਮੈਂ ਦੱਸਿਆ ਨੀ, ਬਹੁਤ ਬੰਦਾ ਹੱਦ ਹੋ ਗਈ, ਇੰਨੇ ਟਾਈਮ ਬਾਅਦ ਆਇਆ ਤੂੰ।
ਆ ਜਾ, ਕੋਈ ਗੱਲ ਨਹੀਂ।
ਇਹਨਾਂ ਨੂੰ ਮਿਲਾਓ, ਪੈਰੀਂ ਹੱਥ ਲਾਓ ਚੰਗੀ ਤਰ੍ਹਾਂ।
<laughs> ਹੋਰ?
ਬਸ ਵਧੀਆ, ਸੁਣਾ ਕਿੱਦਾਂ, ਠੀਕ ਠਾਕ ਹੈ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਲੋ, ਹੋਰ ਸੁਣਾ ਬੱਚੇ ਕਿੱਦਾਂ?
ਹੋਰ ਬਸ ਠੀਕ ਠਾਕ ਹੈ ਜੀ, ਤੁਸੀਂ ਸੁਣਾਓ ਜੀ?
ਬਸ
ਜਾਂ ਬਾਬਿਆਂ ਦਾ ਹੱਥ ਸਿਰ ਤੇ
ਠੀਕ ਠਾਕ ਹੈ ਜੀ।
ਹੁਣ ਮੈਂ ਕਿਹਾ ਹੁਣ ਇੱਥੇ ਮੈਂ ਸੋਚਿਆ, ਮੈਂ ਚਲੋ ਭਾਈ ਆਪਣੇ ਘੰਟਾ ਇੱਥੇ ਸ਼ਹਿਰ 'ਚ ਫਿਰੋ।
ਫੇਰ ਤਾਂ ਠੀਕ ਹੋ।
ਹਾਂਜੀ।